ਹਾਂਜੀ, ਸਵਾਗਤ ਕਰਦੇ ਆ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਬੈਕ ਗਲੇ ਤੇ ਰੇਬ ਕਿਵੇਂ ਲਗਾਉਣਾ ਇਹ ਦੱਸਾਂਗੇ। ਤਾਂ ਦੇਖੋ, ਅਸੀਂ ਨੇ ਗਲੇ ਦੀ ਕਟਿੰਗ ਕਰ ਲਈ ਹੈ ਤੇ ਇਸ ਦੇ ਉੱਤੇ ਆਪਾਂ ਨੇ ਰੇਬ ਕੱਪੜਾ ਜਿਹੜਾ ਉਹ ਕੱਟਿਆ ਹੋਇਆ। ਇਸ ਤਰ੍ਹਾਂ ਜਿਹੜਾ ਆਪਾਂ ਜੋੜ ਲਗਾ ਲੈਂਦੇ ਹਾਂ, ਕਈ ਵਾਰ ਕੀ ਹੁੰਦਾ, ਆਪਾਂ ਇਸ ਨੂੰ ਇਸ ਤਰ੍ਹਾਂ ਸਿਲਾਈ ਲਗਾਈ ਹੁੰਦੀ ਹੈ ਸਿੰਗਲ, ਤੇ ਉਸ ਤੋਂ ਬਾਅਦ ਆਪਾਂ ਇੱਥੋਂ ਦੱਬ ਦਿੰਦੇ ਹਾਂ ਇੱਥੇ ਸਿਲਾਈ ਲਗਾ ਕੇ। ਤੁਸੀਂ ਨੇ ਇਸ ਤਰ੍ਹਾਂ ਨਹੀਂ ਕਰਨਾ। ਤਾਂ ਦੇਖੋ, ਜਿਹੜੀ ਆਪਾਂ ਨੇ ਇਹ ਜੋੜ ਲਗਾਇਆ ਨਾ, ਇਹਨੂੰ ਆਪਾਂ ਨੇ ਇਹਨੂੰ ਇਸ ਤਰ੍ਹਾਂ ਪ੍ਰੈਸ ਕਰਨ ਦੀ ਕੋਸ਼ਿਸ਼ ਕਰਨੀ ਹੈ। ਪ੍ਰੈਸ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲਾਂਗੇ ਬਿਲਕੁਲ। ਇਹ ਜੋੜ ਹੈ ਜਿਹੜਾ ਉਹ ਬਿਲਕੁਲ ਦਿਖਾਈ ਨਹੀਂ ਦਊਗਾ। ਅਲੱਗ ਤੋਂ ਸਿਲਾਈ ਲਗਾ ਕੇ ਦੱਬਣ ਦੀ ਵੀ ਲੋੜ ਨਹੀਂ ਇਸ ਨੂੰ। ਪ੍ਰੈਸ ਨਾਲ ਆਪਾਂ ਨੇ ਇਸ ਤਰ੍ਹਾਂ ਸਿੱਧਾ ਕਰ ਲਿਆ ਇਹ, ਤੇ ਉਸ ਤੋਂ ਬਾਅਦ ਹੁਣ ਜਿੰਨਾ ਵੀ ਆਪਾਂ ਨੇ ਰੇਬ ਕੱਪੜਾ ਲਗਿਆ ਸਾਰੇ ਦੇ ਉੱਤੇ ਪ੍ਰੈਸ ਕਰਨੀ ਹੈ। ਆਪਾਂ ਨੇ ਬਿਲਕੁਲ ਸਿੱਧਾ ਕਰ ਲੈਣਾ, ਕੋਈ ਵੀ ਬਲ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਨਾ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਹੈਗਾ, ਇਹਨੂੰ ਇਸ ਤਰ੍ਹਾਂ ਮੋੜਨਾ, ਬਿਲਕੁਲ ਇਹ ਬਰਾਬਰ ਹੋਣਾ ਚਾਹੀਦਾ ਹੈਗਾ। ਐਵੇਂ ਆਪਾਂ ਮੋੜਦੇ ਜਾਵਾਂਗੇ ਤੇ ਨਾਲ ਦੀ ਨਾਲ ਪ੍ਰੈਸ ਕਰਦੇ ਜਾਵਾਂਗੇ। ਤਾਂ ਦੇਖੋ, ਇਸ ਤਰ੍ਹਾਂ ਆਪਾਂ ਨੇ ਇਹ ਸਾਰੇ ਤੇ ਪ੍ਰੈਸ ਕਰ ਲੈਣੀ ਹੈ। ਇੱਦਾਂ ਇਹਨੂੰ ਫੋਲਡ ਕਰ ਲਿਆ ਤੇ ਉਸ ਤੋਂ ਬਾਅਦ ਹੁਣ ਆਪਾਂ ਇਹ 'ਤੇ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਕਮੀਜ਼ ਨੂੰ ਅਸੀਂ ਨੇ ਸਿੱਧਾ ਰੱਖ ਲੈਣਾ ਹੈਗਾ ਤੇ ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਦੇਣੀ ਹੈ। ਇਸ ਤੋਂ ਬਾਅਦ ਹੁਣ ਆਪਾਂ ਨੇ ਇਸ ਤਰ੍ਹਾਂ ਬਿਲਕੁਲ ਹਲਕਾ ਹਲਕਾ ਪਾਈਪਿੰਗ ਕੱਢਣਾ ਹੈਗਾ, ਨਾਲ ਨਾਲ ਸਿਲਾਈ ਲਗਾਵਾਂਗੇ।
ਤਾਂ ਦੇਖੋ ਆਪਾਂ ਨੇ ਰੇਬ ਹੈ ਜਿਹੜਾ ਇਸ ਤਰ੍ਹਾਂ ਲਗਾ ਲਿਆ। ਇਸ ਤਰ੍ਹਾਂ ਇਹ 'ਤੇ ਇੱਥੇ ਤਰਪਾਈ ਹੋ ਜੂਗੀ। ਤਾਂ ਹੁਣ ਆਪਾਂ ਇੱਥੇ ਪ੍ਰੈਸ ਕਰਨੀ ਹੈਗੀ। ਪਹਿਲਾਂ ਆਪਾਂ ਪੁੱਠਾ ਪਾਸਾ ਕਰਕੇ ਪ੍ਰੈਸ ਕਰਾਂਗੇ ਤੇ ਪ੍ਰੈਸ ਕਰਨ ਦਾ ਤਰੀਕਾ ਦੱਸਦੇ ਹਾਂ। ਆਹ ਰੇਬ ਦੇ ਵਿੱਚ ਜਿਹੜਾ ਵੀ ਬਲ ਪੈਂਦਾ ਉਹਨੂੰ ਆਪਾਂ ਨੇ ਨਾਲ ਦੀ ਨਾਲ ਕੱਢਦੇ ਜਾਣਾ ਹੈਗਾ। ਇਸ ਤਰ੍ਹਾਂ ਆਪਾਂ ਇੱਥੇ ਜਿਹੜਾ ਵੀ ਬਲ ਪਊਗਾ, ਕਿਉਂਕਿ ਰੇਬ ਦੇ ਵਿੱਚ ਬਲ ਪੈਣਾ ਲਾਜ਼ਮੀ ਹੁੰਦਾ ਹੈ। ਤਾਂ ਹੁਣ ਜਦੋਂ ਆਪਾਂ ਪ੍ਰੈਸ ਕਰਨੀ ਹੈ, ਪ੍ਰੈਸ ਦਾ ਮਤਲਬ ਇਹੀ ਹੈ ਕਿ ਆਪਾਂ ਨੇ ਜੋ ਵੀ ਇੱਥੇ ਬਲ ਪਵੇ ਉਹਨੂੰ ਨਾਲ ਦੀ ਨਾਲ ਕੱਢ ਦੇਣਾ ਹੈਗਾ। ਇਸ ਤਰ੍ਹਾਂ ਆ ਦੇਖੋ ਇੱਥੇ ਇਹ ਬਲ ਪਿਆ ਨਿੱਕਾ ਜਿਹਾ, ਹਲਕਾ ਫੁਲਕਾ ਜਿਹਾ, ਤਾਂ ਇਹਨੂੰ ਆਪਾਂ ਨਾਲ ਦੀ ਨਾਲ ਕੱਢ ਦੇਣਾ ਹੈਗਾ। ਤਾਂ ਇੱਧਰੋਂ ਆਪਾਂ ਨੇ ਪੂਰੀ ਤਰ੍ਹਾਂ ਸਫਾਈ ਨਾਲ ਪ੍ਰੈਸ ਕਰ ਲਈ ਤੇ ਨਾਲ ਦੀ ਨਾਲ ਆਪਾਂ ਇੱਧਰ ਵੀ ਕਰਨੀ ਹੈ। ਜਦੋਂ ਆਪਾਂ ਪ੍ਰੈਸ ਕਰ ਲੈਂਦੇ ਹਾਂ ਤਾਂ ਫਿਰ ਤਰਪਾਈ ਕਰਨ ਲੱਗਿਆਂ ਕੋਈ ਦਿੱਕਤ ਨਹੀਂ ਆਉਂਦੀ, ਆਰਾਮ ਨਾਲ ਆਪਾਂ ਤਰਪਾਈ ਕਰ ਸਕਦੇ ਹਾਂਗੇ। ਦੇਖੋ ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਰੇਬ ਕੱਪੜਾ ਲਗਾਇਆ ਤੇ ਕੋਈ ਵੀ ਇੱਥੇ ਬਲ ਨਹੀਂ ਪਿਆ। ਬਹੁਤ ਹੀ ਸਫਾਈ ਨਾਲ ਆਪਣਾ ਇਹ ਪਾਈਪਿੰਗ ਹੈ ਜਿਹੜਾ ਉਹ ਨਿਕਲ ਗਿਆ ਤੇ ਪਿਛਲਾ ਗਲਾ ਬਹੁਤ ਹੀ ਸੋਹਣਾ ਬਣ ਗਿਆ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।